Punjab ਦੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਈਸਟਵੁੱਡ ਵਿਲੇਜ 'ਚ ਥੋੜ੍ਹੀ ਜਿਹੀ ਬਹਿਸ ਤੋਂ ਬਾਅਦ ਕੁਝ ਨੌਜਵਾਨਾਂ ਨੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ। ਨੌਜਵਾਨ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਿਆ। ਗੋਲੀ ਉਸ ਨੌਜਵਾਨ ਦੇ ਪੱਟ ਦੇ ਵਿੱਚ ਲੱਗੀ, ਜਿਸ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਜਾਣਕਾਰੀ ਦੇ ਅਨੁਸਾਰ ਦੇਰ ਸ਼ਾਮ ਕੁਝ ਨੌਜਵਾਨ ਈਸਟਵੁੱਡ ਵਿਲੇਜ ਦੇ ਵਿੱਚ ਹੰਗਾਮਾ ਕਰ ਰਹੇ ਸਨ। ਇਸੇ ਦੌਰਾਨ ਸੁਰੱਖਿਆ ਤੇ ਤੈਨਾਤ ਇੱਕ ਬਾਊਂਸਰ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਤੇ ਨੌਜਵਾਨਾਂ ਦੇ ਨਾਲ ਉਸਦਾ ਝਗੜਾ ਸ਼ੁਰੂ ਹੋ ਗਿਆ। ਵੇਖਦੇ ਵੇਖਦੇ ਵਿਵਾਦ ਇੰਨਾ ਵੱਧ ਗਿਆ ਕਿ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਨੇ ਪਿਸਤੌਲ ਕੱਢ ਕੇ ਫਾਇਰਿੰਗ ਕਰ ਦਿੱਤੀ, ਜੋ ਕਿ ਬਾਊਂਸਰ ਦੇ ਪੱਟ ਦੇ ਵਿੱਚ ਜਾ ਲੱਗੀ ਤੇ ਉਸ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਇਸ ਦੇ ਅਪਾਹਿਜ ਪਿਤਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਆਪਸੀ ਰੰਜਿਸ਼ ਦੇ ਚੱਲਦੇ ਇਸ ਦੇ ਜਿਹੜੀ ਕਿ ਗੋਲੀ ਵੱਜੀ ਹੈ।
ਸਤਪਾਲ ਜੀ, ਅੱਜ ਇੱਥੇ jalandhar ਆਏ ਜੋਹਲ ਹਸਪੀਟਲ 'ਚ, ਕੀ ਮਾਮਲਾ ਕੀ ਸਾਰਾ?
ਮਾਮਲਾ ਹੈ ਜੀ, ਮੇਰਾ ਬੇਟਾ ਹੈ, ਈਸਟਵੁੱਡ ਵਿੱਚ ਲੋਕਾਂ ਦੀ ਸੇਫਟੀ ਵਾਸਤੇ ਬਾਊਂਸਰ ਲੱਗਾ ਹੈ ਜੀ। ਅੱਜ ਉਹਦੇ ਵਿੱਚ ਉੱਥੇ ਕਿਤੇ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਹਨੇ ਕਾਫੀ ਦਾਤ ਦੂਤ ਮਾਰੇ ਆ, ਕਾਫੀ ਸੱਟਾਂ ਸੁੱਟਾਂ ਲੱਗੀਆਂ ਜੀ ਤੇ ਅਸੀਂ ਜੋਹਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ, ਤਾਂ ਇੱਥੇ ਦਾਖਲ ਕੀਤਾ ਆ, ਹਾਲੇ ਆਪਰੇਸ਼ਨ ਹੋਣਾ ਆ ਤੇ ਬਹੁਤ ਪਰੇਸ਼ਾਨ ਆ।
ਕੰਡੀਸ਼ ਕੰ
ਈਸਟਵੁੱਡ ਦਾ ਇੱਥੇ ਸਾਨੂੰ ਕੋਈ ਨਹੀਂ ਮੈਨੂੰ ਮਿਲਿਆ ਜੀ। ਮੈਂ ਦੇਖੋ ਫੌੜੀਆਂ ਨਾਲ ਤੁਰਦਾ ਆ ਜੀ, ਮੈਂ ਬੜੀ ਮੁਸ਼ਕਲ ਨਾਲ ਇੱਥੇ ਮੈਂ ਪਹੁੰਚਿਆ ਆ।
ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਾਂ ਥੋੜ੍ਹੀ ਖਰਾਬ ਹੀ ਆ ਜੀ।
ਗੋਲੀ ਕਿੱਥੇ ਲੱਗੀ ਇਹਨਾਂ ਦੇ?
ਗੋਲੀ ਪੱਟ ਵਿੱਚ ਲੱਗੀ ਆ ਜੀ, ਗੋਲੀ ਪੱਟ 'ਚ ਲੱਗੀ ਆ, ਸਿਰ ਵਿੱਚ ਵੀ ਦਾਤ ਦੂਤ ਲੱਗੇ ਆ, ਬਾਹਾਂ 'ਤੇ ਵੀ ਲੱਗੇ ਆ ਜੀ।
ਅੱਛਾ ਜੀ, ਅਤੇ ਹੂੰ ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ ਈਸਟਵੁੱਡ?
ਉੱਥੇ ਘੱਟੋ ਘੱਟ ਜੀ ਚਾਰ ਪੰਜ ਸਾਲ ਹੋ ਚਲੇ ਲਗਭਗ।
ਅਤੇ ਗੋਲੀ ਚਲਾਉਣ ਦਾ ਕੋਈ ਕਾਰਨ ਜਾਂ ਕੋਈ?
ਮੈਨੂੰ ਜੀ ਹਾਲੇ ਕੋਈ ਕਾਰਨ ਨਹੀਂ ਪਤਾ ਲੱਗਾ ਹੈਗਾ, ਮੈਂ ਤਾਂ ਹੁਣੇ ਹੀ ਪਹੁੰਚੇ ਜੀ ਅਸੀਂ ਹਾਲੇ ਇੱਥੇ।
ਅਤੇ ਤੁਹਾਡੇ ਬੱਚੇ ਦੀ ਕਿੱਦਾਂ ਕੰਡੀਸ਼ਨ?
ਹਾਲੇ ਕੰਡੀਸ਼ਨ ਠੀਕ ਆ, ਸੀਰੀਅਸ ਹੀ ਆ ਵੀ ਹਾਲੇ ਕੁਛ ਪਤਾ ਨਹੀਂ ਲੱਗਿਆ ਹੈਗਾ।
ਜਿੱਦਾਂ ਇਹ ਈਸਟਵੁੱਡ ਦੇ ਵਿੱਚ ਕੰਮ ਕਰ ਰਿਹਾ ਤਿੰਨ ਚਾਰ ਸਾਲ ਤੋਂ, ਕੋਈ ਉਹਨਾਂ ਦਾ ਵਿਅਕਤੀ, ਕੋਈ ਅਧਿਕਾਰੀ ਜਨ ਕੋਈ ਆਇਆ ਹੋਵੇ ਉਹਨਾਂ ਦਾ?
ਹਾਂਜੀ, ਪਰ ਜਦ ਦਾ ਮੈਂ ਇੱਥੇ ਉਹਨਾਂ ਦਾ ਕੋਈ ਅਧਿਕਾਰੀ ਮੈਨੂੰ ਕੋਈ ਨਹੀਂ ਮਿਲਿਆ। ਮੈਂ ਉਹਨਾਂ ਨੂੰ ਫੋਨ ਵੀ ਕਰਦਾ ਹਟਿਆ ਨਾਲ ਦੇ ਮੁੰਡਿਆਂ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ, ਹਾਲੇ ਤੱਕ ਕੋਈ ਨਹੀਂ ਆਇਆ ਇੱਥੇ ਜੀ।
ਅਤੇ ਪੁਲਿਸ ਨੂੰ ਸ਼ਿਕਾਇਤ ਕੀਤੀ? ਪੁਲਿਸ ਆਈ ਸੀ ਮੌਕੇ ਉੱਤੇ ਈਸਟਵੁੱਡ?
ਮੈਨੂੰ ਉਹਦੇ ਬਾਰੇ ਨਹੀਂ ਜੀ ਪਤਾ ਹੈਗਾ। ਮੈਂ ਤਾਂ ਇੱਥੇ ਹੋਸਪਿਟਲੋਂ ਮੈਨੂੰ ਫੋਨ ਆਇਆ, ਮੈਂ ਹੋਸਪਿਟਲ ਹੀ ਸਿੱਧਾ ਆ ਗਿਆ।
ਕਹਿੰਦੇ ਪੁਰਾਣੀ ਲਾਗ ਡਾਕ ਸੀਗੀ ਉਹਨੇ, ਕਹਿੰਦੇ ਪਹਿਲੇ ਵੀ ਲੜਾਈ ਹੋਈ ਸੀ।
ਇੱਥੇ ਤੇ ਵਰਕਰ ਸੀਗਾ ਪਹਿਲਾਂ, ਉੱਥੇ ਕਰਕੇ ਹੋਈ ਜੀ।
ਪਰ ਸਾਹਮਣੇ ਤਾਂ ਗੱਲ ਜਿਹੜੀ ਆ ਰਹੀ ਹੈ, ਉਹ ਤਿੰਨ ਮਹੀਨੇ ਪੁਰਾਣੀ ਕੋਈ
ਕਿਹਨਾਂ ਨਾਲ ਹੋਈ ਹੈ? ਸੀਗਾ ਉਹ ਵੀ ਲੜਕਾ।
ਨਹੀਂ
ਰੰਜਿਸ਼ ਹੈ ਜਿਹੜੀ ਜਿਸ ਬਾਰੇ ਗੱਲਬਾਤ ਆ ਰਹੀ ਹੈ ਸਾਹਮਣੇ।
ਨਹੀਂ ਨਹੀਂ ਕੋਈ ਪੁਰਾਣੀ ਇੰਨੀ ਵੀ ਨਹੀਂ, ਥੋੜੀ ਜਿਹੀ ਲੱਗਦੀ ਹੈ।
ਤੇ ਸਰ, ਜਿਹੜੀ ਗੋਲੀ ਲੱਗੀ ਬਾਊਂਸਰ ਤੇ ਲੱਗੀ ਹੈ?
ਬਾਊਂਸਰ ਦੇ ਲੱਗੀ, ਸੰਜੀਵ ਕੁਮਾਰ ਦੇ ਪੱਟ 'ਤੇ ਲੱਗੀ।
ਕਿੰਨੀ ਕਿੰਨੀ ਕੁ ਉਮਰ ਹੈ ਜੀ?
ਪੈਂਤੀ ਸਾਲ ਦੀ ਹੋਈ।
ਪੈਂਤੀ ਕੁ ਸਾਲ ਉਮਰ ਹੈ। ਸਰ, ਹਾਲਤ ਕਿੱਦਾਂ ਹੈ ਉਹਦੀ?
ਠੀਕ ਹੈ।
ਇਹ ਕਿਸ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ?
ਆ ਸੈਕਿੰਡ ਸਟੈਂਡ ਤੇ
ਕੀ ਜਗ੍ਹਾ ਦਾ ਨਾਮ ਕੀ ਹੈ?
ਕਾਕੇ, ਇੱਕਦਮ ਮੂੰਹ ਦੇ ਅੱਗੇ ਨਹੀਂ ਕਰੀਦਾ, ਦੂਜੇ ਜਣਾ ਵੀ ਕੈਮਰਾ ਲੈ
ਈਸਟਵੁੱਡ ਜੀ।
ਤੇ ਸਰ, ਬੰਦੇ ਹਮਲਾਵਰ ਕਾਹ 'ਚ ਆਏ ਸੀਗੇ?
ਕੇ ਖੜਾ, ਥੋੜਾ ਨੀਚੇ ਕਰੋ ਇਹਨੂੰ।
ਕਾਰ ਤੇ ਆਏ ਨੇ।
ਕਿਹੜੀ ਕਿਹੜੀ ਕਾਰ ਸੀ, ਪਤਾ ਲੱਗਾ ਸਰ?
ਕਾਰ ਆਈ ਟਵੰਟੀ ਕਾਰ ਆ, ਵੇਖਦੇ ਆ ਹੁਣੇ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਤੇ ਸਰ ਇੰਨੀ
ਸੀਸੀ ਫੁਟੇਜ ਚੈੱਕ ਕਰ ਰਹੇ ਆ ਉੱਪਰ ਉੱਪਰ
ਤੇ ਸਰ ਇੰਨੀ ਸਿਕਿਉਰ
ਚਲਾਨ ਵਾਲਾ ਗੋਲੀ ਕੌਣ ਸੀਗਾ, ਕੀ ਨਾਮ ਹੈ ਉਹਨਾਂ ਦਾ?
ਨਹੀਂ, ਅਜੇ ਨਹੀਂ ਪਤਾ ਲੱਗਾ, ਵੈਰੀਫਾਈ ਕਰਦੇ।
ਸਰ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਪਿਸਟਲ ਕਿੱਦਾਂ ਗਈ ਅੰਦਰ?
ਕਿੰਨੇ ਵਜੇ ਦੀ ਘਟਨਾ ਹੈ ਸਰ? ਘਟਨਾ ਕਿੰਨੇ ਕੁ ਵਜੇ ਦੀ ਹੈ? ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ?
ਵੇਖੋ ਜੀ, ਜਿੱਦਾਂ ਤੁਸੀਂ ਆਏ ਹੋ, ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ। ਬਾਕੀ ਵੈਰੀਫਾਈ ਹੋਇਆ ਡੇਢ ਘੰਟਾ ਹੋ ਗਿਆ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ, ਕਿੰਨੀ ਦੇਰ ਹੋ ਗਈ ਹੈ?
ਸਰ, ਇੱਕ ਸਵਾਲ ਹੈ, ਈਸਟਵੁੱਡ ਇੰਨਾ ਚੱਲਦਾ ਤੇ ਲੋਕ ਪਰਿਵਾਰਾਂ ਨਾਲ ਆਉਂਦੇ, ਫੈਮਲੀਆਂ ਨਾਲ ਆਉਂਦੇ ਆ, ਪਰ ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈਗਾ।
ਡੇਢ ਕੁ ਘੰਟਾ ਹੋ ਗਿਆ। ਬੇਟਾ ਥੋੜਾ ਜਿਹਾ ਸਾਈਡ, ਥੋੜਾ ਜਿਹਾ ਇੱਧਰ ਕਰ ਲੈਣੀ।
ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ ਜਾਣੀ?
ਸਿਕਿਉਰਿਟੀ ਪਰਪਸ ਹੈਗਾ, ਉਹ ਸਾਈਕਲ ਸਟੈਂਡ ਤੇ ਚੱਲੀ, ਇੱਧਰਲੇ ਬੰਨੇ ਨਹੀਂ ਚੱਲੀ, ਉਹ ਪਿਛਲੇ ਬੰਨੇ।
ਪਰ ਨਹੀਂ ਸਰ, ਅੰਦਰੋਂ ਗਏ ਤਾਂ ਇੱਧਰ ਵੀ ਹੋਣਗੇ ਨਾ, ਕਿਤੇ ਨਾ ਚੱਲੀ ਤਾਂ ਅੰਦਰ ਆ, ਕਿਤੇ ਨਾ ਲੋਕਾਂ 'ਚ ਡਰ ਪੈਦਾ ਹੁੰਦਾ ਜਿਵੇਂ
ਦੇਖੋ ਜੀ, ਵੈਰੀਫਾਈ ਕਰ ਰਹੇ ਹਾਂ, ਜੇ ਕਰ ਰਿਹਾ ਸਭ ਤੋਂ ਪਹਿਲਾਂ ਕਰ ਬਾਊਂਸਰ ਜਿਹੜੇ ਸੀਗੇ ਉਹਦੇ ਚਪੇੜਾਂ ਮਾਰਦੇ ਕਰਕੇ ਲੈ ਕੇ ਗਏ ਆ।
ਕਿ ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ।
ਕਰਦੇ ਆ ਜੀ, ਸ਼ੇਅਰ ਕਰਦੇ ਆ ਤੁਹਾਡੇ ਨਾਲ ਜਦੋਂ ਪਤਾ ਲੱਗਦਾ ਤਾਂ ਅਸੀਂ ਟਰੇਸ ਕਰਨ ਚੱਲਾਂਗੇ।
ਸੀਸੀਟੀਵੀ ਖੰਗਾਲ ਰਹੇ ਨੇ ਤੇ
ਤੇ ਉਸ ਲੜਕੇ ਦਾ ਪਤਾ ਲੱਗਾ ਕਿੱਥੇ ਦਾਖਲ ਆ ਉਹ ਲੜਕਾ?
ਹਾਂਜੀ ਹਾਂਜੀ, ਜੌਲ ਹਸਪੀਟਲ ਆ ਦਾਖਲ।
ਸਰ, ਖੋਲ ਵਗੈਰਾ ਮਿਲ ਗਿਆ ਪਤਾ ਗੋਲੀ ਦਾ?
ਹਾਂਜੀ ਹਾਂਜੀ, ਇੱਕੋ ਹੀ ਇੱਕੋ ਇੱਕ ਗੋਲੀ ਲੱਗੀ,
ਕਿੰਨੇ ਖੋਲ ਸਰ ਬਰਾਮਦ ਹੋਏ? ਇੱਕ ਖੋਲ ਬਰਾਮਦ ਹੋਇਆ।
ਇੱਕੋ ਗੋਲੀ ਚੱਲੀ ਹੈ?
ਇੱਕੋ ਹੀ
ਤੇ ਸਰ, ਇਹ ਲੜਕਾ ਰਹਿਣ ਵਾਲਾ ਕਿੱਥੇ ਦਾ ਜੀ?
ਇੱਕ ਤੇ ਫਿਰ ਜਿਹੜੀ ਲੱਗੀ ਹੈ।
ਜਿਹਦੇ ਲੱਗੀ ਹੈ ਜੀ, ਹਦੀਆਬਾਦ ਦਾ ਪੌੜੇ।
ਜਹਾਰੀਆਬਾਦ ਰਹਿਣ ਵਾਲਾ। ਕੀ ਰੰਜਿਸ਼ ਕੀ ਦੱਸ- ਦੱਸੀ ਉਹਨੇ?
ਕੋਈ ਰੰਜਿਸ਼ ਨਹੀਂ, ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਇਹਨਾਂ ਦੀ ਆਪਸ ਵਿੱਚ।
ਜੀ
ਬਾਕੀ ਇੱਕ ਰੌਂਗ
ਸਰ, ਕਿੰਨੇ ਰਾਉਂਡ ਫਾਇਰ ਹੋਏ?
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਿੱਥੇ ਲੱਗੀ, ਕਿੱਥੇ ਗੋਲੀ?
ਕਾਰਨ ਹੁਣ ਮਿਲਾਂਗੇ ਤਾਂ ਹੀ ਚੱਲਿਆ, ਸਟੇਟਮੈਂਟ ਲੈਣ ਚੱਲਿਆ ਮੈਂ, ਦੇਖਦਾ ਕੀ ਕਰਨਾ।
ਠੀਕ ਹੈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੇ ਖੰਗਾਲਣ ਤੋਂ ਬਾਅਦ ਦੋਸ਼ੀਆਂ ਦੀ ਪਹਿਚਾਣ ਕਰਕੇ ਕਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।